Punjab da weather channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਗੱਲ ਕਰਨ ਜਾ ਰਹੇ ਹਾਂ 5-6 ਅਪ੍ਰੈਲ ਪੰਜਾਬ ਦੇ ਮੌਸਮ ਦੇ ਬਾਰੇ। ਜਿਹੜੀਆਂ ਲਾਈਵ ਸੈਟੇਲਾਈਟ ਤਸਵੀਰਾਂ ਨੇ ਉਹ ਆਪਾਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਕੋਈ ਵੀ ਬੱਦਲਵਾਈ ਜਿਹੜੀ ਆ ਨਹੀਂ ਆਪਾਂ ਨੂੰ ਆਉਂਦੀ ਹੋਈ ਦੇਖਣ ਨੂੰ ਮਿਲ ਰਹੀ। ਫਿਲਹਾਲ ਮੌਸਮ ਜਿਹੜਾ ਆਪਾਂ ਨੂੰ 2-3 ਦਿਨ ਸਾਫ਼ ਦੇਖਣ ਨੂੰ ਮਿਲੇਗਾ, ਜਿਸ ਕਾਰਨ ਪੰਜਾਬ ਦੇ ਵਿੱਚ ਟੈਂਪਰੇਚਰ ਜਿਹੜਾ ਇੱਕੋ ਲਖਤ ਵਧੇਗਾ। ਬਿਲਕੁਲ ਸਾਫ਼ ਮੌਸਮ ਪੰਜਾਬ ਦੇ ਵਿੱਚ ਰਹਿਣ ਵਾਲਾ। ਟੈਂਪਰੇਚਰ ਦੀ ਗੱਲ ਕਰੀਏ, ਅੱਜ ਦਾ ਜਿਹੜਾ ਟੈਂਪਰੇਚਰ ਆ 36 ਡਿਗਰੀ ਤੱਕ ਰਿਹਾ ਸੀ। ਕੱਲ੍ਹ ਆਪਾਂ ਨੂੰ 2 ਡਿਗਰੀ ਦਾ ਵਾਧਾ ਦੇਖਣ ਨੂੰ ਮਿਲੇਗਾ ਤੇ ਪਰਸੋਂ ਆਪਾਂ ਨੂੰ 3 ਡਿਗਰੀ ਦਾ ਵਾਧਾ ਜਿਹੜਾ ਦੇਖਣ ਨੂੰ ਮਿਲੇਗਾ। 7-8 ਅਪ੍ਰੈਲ ਨੂੰ ਜਿਹੜਾ ਆਪਾਂ ਨੂੰ ਕਾਫੀ ਜ਼ਿਆਦਾ ਗਰਮੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਮੀਂਹ ਦੀ ਗਤੀਵਿਧੀਆਂ ਦੀ ਗੱਲ ਕਰੀਏ, ਫਿਲਹਾਲ ਪੰਜਾਬ ਦੇ ਵਿੱਚ ਕੋਈ ਵੀ ਮੀਂਹ ਦੇ ਅਸਾਰ ਜਿਹੜੇ ਨੇ ਨਹੀਂ ਬਣੇ ਹੋਏ। ਫਿਲਹਾਲ ਪੰਜਾਬ ਦੇ ਵਿੱਚ ਕਿਤੋਂ ਵੀ ਬੱਦਲਵਾਈ ਜਿਹੜੀ ਆ ਨਹੀਂ ਐਂਟਰ ਹੋ ਰਹੀ। ਫਿਲਹਾਲ ਮੌਸਮ ਸਾਫ਼ ਰਹੇਗਾ। ਇਸ ਮਹੀਨੇ ਵਿੱਚ ਟੈਂਪਰੇਚਰ ਜਿਹੜਾ ਕਾਫੀ ਹਾਈ ਰਹਿਣ ਵਾਲਾ ਹੈ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।